ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜਸਪਾਲ ਸਿੰਘ ਵੀਰੇ, ਪਿੰਡ machieka, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਆਪਣਾ?
ਪਚਾਸੀ ਦੋ ਛਿਆਸੀ ਸੋਲਾਂ ਸੱਤ ਚੁਹੱਤਰ।
ਪਚਾਸੀ ਦੋ ਛਿਆਸੀ ਸੋਲਾਂ ਠੀਕ ਹੈ।
ਸੱਤ ਚੁਹੱਤਰ।
ਜਿਹੜੀ ਆਪਾਂ ਵੈੜ ਦੇਖੀ ਜਾਂਦੇ, ਕਿਹੜਾ ਸੂਆ ਸੂਈ ਵੀ ਆ?
ਤੀਜਾ ਸੂਆ ਸੂਈ ਵੀ ਵੀਰੇ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਵੀਹ ਦਿਨ ਹੋ ਗਿਆ ਅੱਜ ਪੂਰੇ ਸੂਈ।
ਬੱਚਾ ਇਹਦੇ ਪਿੱਛੇ ਆ ਗਈ ਬੱਚੀ ਫੀਮੇਲ ਕਾਫ ਹਨਾ?
ਬੱਚੀ ਹੈ ਵੀਰੇ।
ਵਧੀਆ ਚੰਗੀ ਜਾਤ ਵਾਲੀ ਸੀ ਬੰਦੀ ਹੈ।
ਹਾਂ ਹਾਂ, ਚੰਗੇ ਵੀਰੇ, ਇਹ ਵੀ ਅੱਗੇ ਸੀ ਮੰਦੀ।
ਕਿੰਨਾ ਦੁੱਧ ਤਿਆਰ ਆ ਬੈਠ ਥੱਲੇ?
ਦੁੱਧ ਇਸ ਟਾਈਮ ਵੀਰੇ ਕੰਡੇ ਲਾਵਾਂ ਤੀਹ ਕਿੱਲੋ ਤਿਆਰ ਆ।
ਪੰਦਰਾਂ ਕਿਲੋ ਟਾਈਮ ਦਾ ਚਵਾ ਕੇ ਦੇ ਦਾਂਗੇ।
ਉੱਪਰ ਹੋਊਗਾ ਸਰ, ਘਟਦਾ ਨਹੀਂ।
ਠੀਕ ਆ, ਦੋ ਟਾਈਮ ਚਵਾਈ ਕਰਾ ਦਾਂਗੇ।
ਚਾਹੇ ਚਾਰ ਟਾਈਮ ਝੋਲੇ ਆਪਣੇ ਘਰੇ ਅਗਲਾ ਯਾਰ।
ਠੀਕ ਆ, ਬਹਿਣੀ ਵਾਲੇ ਮਗਰਲੇ ਥਣ ਤੋਂ ਤਿਲ ਆ।
ਬਹਿਣੀ ਵਾਲੇ ਮਗਰਲੇ ਥਾਂ ਤੋਂ ਤੈਲਾ, ਪਿਛਲੇ ਸਾਲ ਦੀ ਤੈਲਾ।
ਠੀਕ ਆ, ਤਿਲ ਹੋਈ ਵੀ ਆ ਤੇ ਬਾਕੀ ਤਿੰਨ ਥਣ ਓਕੇ ਹਨਾ?
ਹਾਂ, ਜਮਾ ਓਕੇ ਵੀਰੇ।
ਤੇ ਉਹ ਥਣ ਥੋੜੇ ਮੰਨ ਕੇ ਜੇ ਭਲਾ ਹੋ ਜਾਵੇ ਆ।
ਹਾਂ, ਪਕੜੂਣੀ ਆ ਪਰਲੇ ਥਾਂ ਤੇ।
ਧਾਰ ਧੂਰ ਜਮਾ ਓਕੇ ਆ।
ਜਮਾ ਓਕੇ ਵੀਰੇ।
ਤੇ ਲੇਵਾ ਲੂਵਾ ਜਮਾ ਪੀਡੀਐਫ ਫੇਰੇਗਾ ਵਾਂਗੂ ਤੱਕੀ ਫਿਰਦੀ ਆ ਹਨਾ?
ਉਹ ਤੇਰੇ ਸਾਹਮਣੇ।
ਬਸ ਤਿਲ ਹੋਣੇ ਕਾਰਨ ਮੰਨ ਕੇ ਚੱਲ ਹਨਾ ਵੀ ਥੋੜੀ ਟੌਰ ਘਟਦੀ ਆ ਤੇ ਚੋਣ ਚਵਾ ਬਿਲਕੁਲ ਓਕੇ ਆ।
ਜਮਾ ਬਿਲਕੁਲ ਓਕੇ ਆ। ਮਸ਼ੀਨ ਦੀ ਚਵਾਈ ਆ ਵੀਰੇ, ਮਸ਼ੀਨ ਵਾਲਾ ਥਾਂ, ਹੱਥੀਂ ਚੋਣ ਵਾਲਾ ਬੰਦਾ ਕੋਈ ਵੀ ਐਵੇਂ ਫੋਨ ਲਾਉਣ ਦੀ ਲੋੜ ਨਹੀਂ।
ਠੀਕ ਹੈ, ਠੀਕ ਹੈ, ਮਸ਼ੀਨ ਦੇ ਕੰਮ ਦਾ ਥਾਣੀ ਹੈ।
ਹੱਥੀਂ ਚਵਾਈ ਹੁੰਦੀ ਨਹੀਂ ਇਹਦੀ, ਮਗਰਲਾ ਥਣ ਛੋਟਾ ਬਹੁਤ ਆ।
ਠੀਕ ਹੈ,
ਮਗਰਲਾ ਥਣ ਛੋਟਾ ਕਰਕੇ ਹੱਥੀਂ ਚਵਾਈ ਨਹੀਂ, ਮਸ਼ੀਨ ਨਾਲ ਚਵਾਈ।
ਮਸ਼ੀਨ ਨਾਲ ਚਵਾਈ ਹੁੰਦੀ ਹੈ। ਤੇ ਕੀਮਤ ਇਹਦੀ ਕੀ ਹੋਊਗੀ?
ਕੀਮਤ ਫੋਨ ਤੇ ਕਰ ਲਾ, ਜਾਇਜ਼ ਜਮਾ ਜਾਇਜ਼।
ਜਾਇਜ਼ ਹੋਊਗੀ? ਧੋਰੀ ਮਾੜਾ ਜਿਹਾ। ਸੋ ਵੀਰੋ ਮੂੰਹ ਮੱਥਾ ਫੇਸ ਕੁਆਲਿਟੀ ਦੇਖ ਸਕਦੇ ਹੋ, ਕੱਦ ਕਾਠ ਬਹੁਤ ਆ, ਲੇਵਾ ਦੇਖੋ, ਲੇਵਾ ਬਹੁਤ ਆ ਤੇ ਚਵਾਈ ਇਸ ਵਕਤ ਹੋਈ ਵੀ ਆ। ਟਾਈਮ ਹੈਗਾ ਵੀਡੀਓ ਕਵਰ ਕਰਨ ਦਾ ਟਾਈਮ ਆਪਣਾ ਇਸ ਵਕਤ ਸਹੀ ਗਿਆਰਾਂ ਸਾਢੇ ਗਿਆਰਾਂ ਦਾ ਟਾਈਮ ਆ। ਤੇ ਚਵਾਈ ਫਿਰ ਦੋ ਟਾਈਮ ਹੀ ਕਰਦੇ ਆਪਾਂ ਜੀ, ਸਵੇਰੇ ਸ਼ਾਮ।
ਹਾਂ, ਦੋ ਟਾਈਮ। ਹਾਂ ਹਾਂ।
ਠੀਕ ਹੈ। ਸੋ ਥਣ ਹੈਗਾ ਇਹਦਾ ਮਸ਼ੀਨ ਚਵਾਈ ਵਾਲਾ ਵੀ ਉਹਦੀ ਮਸ਼ੀਨ ਲੱਗੀ ਹੋਈ, ਮਸ਼ੀਨ ਨਹੀਂ ਇਹਦੀ ਚਵਾਈ ਹੁੰਦੀ ਹੈ। ਸੋ ਵੀਰੋ ਕਿਸੇ ਵੀ ਵੀਰ ਦੇ ਵਹਿੜ ਪਸੰਦ ਹੋਵੇ, ਪਿੰਡ machieka, ਜ਼ਿਲ੍ਹਾ ਮੋਗਾ ਪਏਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਇਹ ਮੇਨ ਹਾਈਵੇ ਦੇ ਉੱਪਰ ਪਿੰਡ ਆ ਗਿਆ। ਸੋ ਸੂਈ ਸਵਾਈ ਵਹਿੜ ਆ, ਚੋ ਕੇ ਤਿੰਨ ਟਾਈਮ ਤਸੱਲੀ ਕਰ ਸਕਦਾ। ਰੇਟ ਵੀਰ ਕਹਿੰਦਾ ਬਿਲਕੁਲ ਵਾਜਬ ਹੋਊਗਾ ਤੇ ਬਹਿਣੀ ਵਾਲੇ ਇੱਕ ਥਣ ਤੋਂ ਤਿੱਲਾ, ਬਾਕੀ ਤਿੰਨੇ ਥਣ ਬਿਲਕੁਲ ਓਕੇ ਆ। ਚੰਗੀ ਜਾਤ ਪਾਤ ਵਾਲੀ ਇਹਦੇ ਪਿੱਛੇ ਹੈ ਕਿ ਬੱਚੀ। ਤੇ ਨੰਬਰ ਬੋਲੋ ਜੀ ਦੁਬਾਰਾ ਆਪਣਾ।
ਪਚਾਸੀ ਦੋ ਛਿਆਸੀ ਸੋਲਾਂ ਸੱਤ ਚੁਹੱਤਰ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।